ਇੱਕ ਘੁਮਿਆਰ ਸੀ, ਬੜਾ ਪ੍ਰਸਿੱਧ ਸੀ, ਭਾਂਡੇ ਬਣਾ ਕੇ ਮਿੱਟੀ ਦੇ ਵੇਚਦਾ ਸੀ। ਤੇ ਹੋਇਆ ਕਿ ਵੀ ਉਹਨੇ ਆਪਣੇ ਬੇਟੇ ਨੂੰ ਇੱਕ ਦਿਨ ਕਿਹਾ ਵੀ ਮੈਂ ਮੇਰੇ ਕੋਲ ਇੱਕ ਕਿੱਤਾ ਹੈ। ਪੁਰਾਣੇ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਵੀ ਲੋਕ ਆਪਣਾ ਕਿੱਤਾ, ਆਪਣਾ ਪ੍ਰੋਫੈਸ਼ਨ ਆਪਣੇ ਬੱਚਿਆਂ ਨੂੰ ਸਿਖਾ ਜਾਂਦੇ ਸਨ। ਜਿਹੜਾ ਲੁਹਾਰ ਸੀ ਉਹ ਲੋਹੇ ਦਾ ਕੰਮ ਆਪਣੇ ਬੱਚਿਆਂ ਨੂੰ ਸਿਖਾ ਕੇ ਜਾਂਦਾ ਸੀ, ਸੁਨਿਆਰਾ ਸੋਨੇ ਦਾ ਕੰਮ ਸਿਖਾ ਕੇ ਜਾਂਦਾ ਸੀ, ਤਰਖਾਣ ਲੱਕੜ ਦਾ ਕੰਮ ਸਿਖਾ ਕੇ ਜਾਂਦਾ ਸੀ, ਛੀਂਬਾ ਕੱਪੜਿਆਂ ਦਾ ਕੰਮ ਸਿਖਾ ਕੇ ਜਾਂਦਾ ਸੀ। ਉਹ ਜੱਦੀ ਪੁਸ਼ਤੀ ਕੰਮ ਚੱਲਦਾ ਸੀ। ਹੁਣੇ ਕੁਝ ਸਮੇਂ ਤੋਂ, ਕੁਝ ਦਹਾਕਿਆਂ ਤੋਂ ਉਹ ਕੰਮ ਚੇਂਜ ਹੋ ਰਿਹਾ ਹੈ। ਸੋ ਉਹ ਸੀ ਘੁਮਿਆਰ ਤੇ ਉਹਨੇ ਆਪਣੇ ਬੇਟੇ ਨੂੰ ਕਿਹਾ ਵੀ ਮੈਂ ਤੈਨੂੰ ਸਿਖਾ ਜਾਂਦਾ ਵਾਂ। ਉਹਦਾ ਬੇਟਾ ਤਿਆਰ ਹੋਇਆ, ਉਹਨੇ ਕੇਵਲ ਇੱਕ ਹੀ ਭਾਂਡਾ ਤਿਆਰ ਕਰਨਾ ਸਿੱਖਿਆ ਜਿਹਦੇ ਵਿੱਚ ਅੰਗਾਰੇ ਪਾ ਕੇ ਰੱਖੇ ਜਾਂਦੇ ਸਨ। ਛੋਟਾ ਜਿਹਾ ਭਾਂਡਾ ਜਿਹਨੂੰ ਅੰਗੀਠੀ ਬੋਲਿਆ ਜਾਂਦਾ ਹੈ। ਇੱਥੇ ਤੇ ਆਪਾਂ ਕਹਿ ਸਕਦੇ ਹਾਂ ਠੰਡ ਨਹੀਂ ਪੈਂਦੀ, ਜਿਹੜੇ ਮੁਲਕਾਂ ਦੇ ਵਿੱਚ ਠੰਡ ਪੈਂਦੀ ਹੈ ਅੱਜ ਕੱਲ੍ਹ ਹੀਟਰ ਨੇ। ਇੰਡੀਆ ਦੇ ਵਿੱਚ ਪਹਿਲਾਂ ਅੰਗੀਠੀਆਂ ਹੁੰਦੀਆਂ ਸਨ। ਜਦੋਂ ਸਰਦੀ ਦੀ ਰੁੱਤ ਆਣੀ ਤੇ ਉਹ ਮਿੱਟੀ ਦਾ ਭਾਂਡਾ ਹੁੰਦਾ ਸੀ, ਉਹਦੇ ਵਿੱਚ ਕੋਲੇ ਪਾ ਲੈਣੇ ਤੇ ਉਹ ਕੋਲੇ ਮਘਦੇ ਰਹਿਣੇ, ਭਖਦੇ ਰਹਿਣੇ ਤੇ ਉਹਨਾਂ ਤੋਂ ਗਰਮੈਸ਼ ਪੈਦਾ ਹੋਣੀ, ਨਿੱਘ ਪੈਦਾ ਹੋਣਾ। ਉਹਨੂੰ ਕਮਰੇ ਦੇ ਵਿੱਚ ਰੱਖ ਲੈਂਦੇ ਸਨ। ਕਹਿ ਸਕਦੇ ਸਾਂ ਵੀ ਉਹ ਦੇਸੀ ਹੀਟਰ ਸੀ। ਅੱਜ ਕੱਲ੍ਹ ਇਲੈਕਟ੍ਰੋਨਿਕ ਹੀਟਰ ਆ ਗਏ। ਤੇ ਪੁਰਾਣੇ ਸਮਿਆਂ ਦੇ ਵਿੱਚ ਉਹ ਨਿੱਕਾ ਜਿਹਾ ਭਾਂਡਾ ਹੁੰਦਾ ਸੀ। ਘੁਮਿਆਰ ਨੇ ਕੀ ਕੀਤਾ ਵੀ ਇੱਕ ਹੀ ਭਾਂਡਾ ਉਹਨੂੰ ਸਿਖਾਇਆ, ਅੰਗੀਠੀ। ਅਗਲੇ ਦਿਨ ਉਹਦੀ ਮੌਤ ਹੋ ਗਈ। ਹੁਣ ਸਾਰੀ ਜਿਹੜੀ ਜ਼ਿੰਮੇਵਾਰੀ ਸੀ ਉਹ ਬੱਚੇ ਤੇ ਆ ਗਈ। ਹੁਣ ਉਹ ਜਿਹੜਾ ਬੱਚਾ ਸੀ ਉਹਨੇ ਕੇਵਲ ਆਪਣੇ ਪਿਓ ਤੋਂ, ਬਾਪ ਤੋਂ ਇੱਕ ਭਾਂਡਾ ਬਣਾਉਣਾ ਸਿੱਖਿਆ ਸੀ। ਖੈਰ ਉਸ ਘੁਮਿਆਰ ਦਾ ਨਾਮ ਬਹੁਤ ਸੀ, ਲੋਕ ਆਉਂਦੇ ਸਨ। ਉਹਨੇ ਕੀ ਕੀਤਾ ਵੀ ਇੱਕ ਹੀ ਭਾਂਡਾ ਬਣਾ ਕੇ ਵੇਚਣਾ ਸ਼ੁਰੂ ਕਰ ਦਿੱਤਾ। ਤੇ ਇੱਕ ਦਿਨ ਕੀ ਹੋਇਆ ਵੀ ਉਹ ਭਾਂਡਾ ਬਣਾ ਰਿਹਾ ਸੀ, ਮਿੱਟੀ ਥੋੜ੍ਹੀ ਵੱਧ ਗਈ। ਹੁਣ ਜੇ ਤੇ ਉਹ ਮਿੱਟੀ ਨੂੰ ਵਰਤਦਾ ਸੀ ਫਿਰ ਉਹ ਮਿੱਟੀ ਵੱਧ ਜਾਂਦੀ ਸੀ, ਦੋ ਬਣ ਨਹੀਂ ਸਕਦੇ ਸਨ, ਇੱਕ ਹੀ ਅੰਗੀਠੀ ਬਣਦੀ ਸੀ। ਜਾਂ ਮਿੱਟੀ ਵੱਧਦੀ ਸੀ ਤੇ ਉਹ ਮਿੱਟੀ ਨੂੰ ਵਿਅਰਥ ਨਹੀਂ ਗਵਾਉਣਾ ਚਾਹੁੰਦਾ ਸੀ। ਉਹਨੂੰ ਪਤਾ ਸੀ ਵੀ ਮਿੱਟੀ ਨੇ ਸੁੱਕ ਜਾਣਾ ਹੈ। ਉਹਦੇ ਮਨ ਵਿੱਚ ਖਿਆਲ ਆਇਆ ਵੀ ਕਿਉਂ ਨਾ ਇਹ ਜਿਹੜਾ ਛੋਟਾ ਭਾਂਡਾ ਮੈਂ ਇਹਨੂੰ ਵੱਡਾ ਬਣਾ ਦੇਵਾਂ। ਉਹਨੇ ਕੀ ਕੀਤਾ, ਆਪਣੇ ਵਿਚਾਰ ਨੂੰ ਚੇਂਜ ਕੀਤਾ। ਮਿੱਟੀ ਜ਼ਿਆਦਾ ਸੀ, ਉਹਨੇ ਵੱਖਰੀ ਸ਼ੇਪ ਦਿੱਤੀ, ਵੱਡੇ ਆਕਾਰ ਦੀ ਸ਼ੇਪ ਦਿੱਤੀ, ਉਹ ਘੜਾ ਬਣ ਗਿਆ। ਉਹਨੇ ਵੇਖਿਆ ਘੜਾ ਬਣ ਗਿਆ, ਬੜਾ ਖੁਸ਼ ਹੋਇਆ। ਉਹਨੇ ਘੜੇ ਦੇ ਵਿੱਚ ਪਾਣੀ ਪਾਇਆ, ਵਰਤਣਾ ਸ਼ੁਰੂ ਕਰ ਦਿੱਤਾ ਆਪਣੇ ਵਾਸਤੇ। ਹੁਣ ਉਹ ਘੜੇ ਦੇ ਵਿੱਚ ਪਾਣੀ ਪੈਂਦਾ ਹੈ। ਤੇ ਇੱਕ ਦਿਨ ਉਸ ਘੜੇ ਨੇ ਉਸ ਘੁਮਿਆਰ ਦੇ ਨਾਲ, ਉਹ ਜਿਹੜਾ ਘੁਮਿਆਰ ਦਾ ਬੇਟਾ ਸੀ, ਉਹਦੇ ਨਾਲ ਗੱਲ ਕੀਤੀ। ਕਹਿਣ ਲੱਗਾ ਵੀ ਤੂੰ ਮੇਰਾ ਮਾਲਕ, ਮੈਨੂੰ ਬਣਾਉਣ ਵਾਲਾ ਹੈ, ਪਰ ਤੂੰ ਤੇ ਅੰਗੀਠੀ ਬਣਾਉਂਦਾ ਸੀ, ਨਿੱਕੇ ਨਿੱਕੇ ਭਾਂਡੇ ਬਣਾਉਂਦਾ ਸੀ, ਤੂੰ ਮੈਨੂੰ ਕਿੱਦਾਂ ਬਣਾ ਦਿੱਤਾ?
ਤੇ ਉਹ ਘੁਮਿਆਰ ਦਾ ਬੇਟਾ ਕਹਿਣ ਲੱਗਾ ਵੀ ਇੱਕ ਦਿਨ ਮਿੱਟੀ ਥੋੜੀ ਵੱਧ ਗਈ ਸੀ ਤੇ ਮੈਂ ਸੋਚਿਆ ਵੀ ਕੀ ਕੀਤਾ ਜਾਏ, ਇਸ ਕਰਕੇ ਮੈਂ ਤੈਨੂੰ ਵੱਡਾ ਬਣਾਇਆ, ਵੱਡੀ ਸ਼ੇਪ ਦਿੱਤੀ, ਤੂੰ ਘੜਾ ਬਣ ਗਿਆ। ਇੱਕ ਦਿਨ ਮੇਰਾ ਖਿਆਲ ਬਦਲ ਗਿਆ ਸੀ, ਵਿਚਾਰ ਬਦਲ ਗਿਆ ਸੀ। ਘੜਾ ਕਹਿੰਦਾ ਵੀ ਤੇਰਾ ਵਿਚਾਰ ਬਦਲਿਆ, ਮੇਰਾ ਸੰਸਾਰ ਬਦਲ ਗਿਆ। ਨਹੀਂ ਤੇ ਮੈਂ ਅੰਗੀਠੀ ਬਣਨਾ ਸੀ ਜਿਹਦੇ ਵਿੱਚ ਲੋਕ ਕੋਲੇ ਪਾ ਕੇ ਰੱਖਦੇ ਨੇ, ਮੈਂ ਸਾਰਾ ਦਿਨ ਮਗਦੇ ਰਹਿਣਾ ਸੀ, ਤਪਸ਼ ਦੇ ਵਿੱਚ ਰਹਿਣਾ ਸੀ, ਪਰ ਤੇਰਾ ਵਿਚਾਰ ਚੇਂਜ ਹੋਇਆ, ਤੂੰ ਮੈਨੂੰ ਘੜਾ ਬਣਾ ਦਿੱਤਾ, ਹੁਣ ਮੈਂ ਸਾਰਾ ਦਿਨ ਠੰਡਾ ਰਹਿਣਾ ਵਾਂ। ਤੂੰ ਮੇਰੇ ਵਿੱਚ ਪਾਣੀ ਪਾ ਕੇ ਰੱਖਦਾ ਹੈ, ਪੀਣਾ ਹੈ, ਮੇਰੇ ਅੰਦਰ ਹੁਣ ਠੰਡ ਹੈ, ਸੀਤਲਤਾ ਹੈ, ਤੇਰੇ ਵਿਚਾਰ ਦੇ ਨਾਲ ਮੇਰੇ ਅੰਦਰ ਠੰਡਕ ਹੈ। ਇਹ ਕਹਾਣੀ ਇੱਥੇ ਸਮਾਪਤ ਹੁੰਦੀ ਹੈ। ਗੁਰੂ ਦਾ ਜਿੱਦਣ ਵਿਚਾਰ ਲੈ ਲਿਆ ਆਪਾਂ, ਉਦਣ ਸਾਡਾ ਸੰਸਾਰ ਬਦਲ ਜੇਗਾ। ਹੁਣ ਪਹਿਲਾਂ ਵਿਕਾਰਾਂ ਦੀ ਅੱਗ ਹੈ, ਤੇ ਜਿੱਦਣ ਗੁਰੂ ਦੇ ਵਿਚਾਰ ਨਾਲ ਚੱਲਾਂਗੇ, ਗੁਰੂ ਨੇ ਉਹ ਵਿਚਾਰ ਹਿਰਦੇ ਵਿੱਚ ਪਾ ਦੇਣੇ ਨੇ ਜਿਨ੍ਹਾਂ ਤੋਂ ਸੀਤਲਤਾ ਮਿਲਦੀ ਹੈ, ਠੰਡ ਮਿਲਦੀ ਹੈ। ਸਾਹਿਬ ਜੀ ਨੇ ਬਾਣੀ 'ਚ ਕਿਹਾ ਹੈ, ਚੰਦਨ ਚੰਦਨਾ ਸਰਦ ਰੁੱਤ ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰਨਾਮ।